ਫਗਵਾੜਾ ਦੇ ਝਟਕਈਆਂ ਚੌਂਕ ਵਿੱਚ ਸਥਿਤ ਸਿਆਲ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਕੁਝ ਨੌਜਵਾਨਾਂ ਨੇ ਆ ਕੇ ਦੁਕਾਨਦਾਰ ਨਾਲ ਮਾਰਕੁੱਟ ਕੀਤੀ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਦੁਕਾਨਦਾਰ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਜਗਜੀਤਪੁਰ ਦੇ ਵਿਅਕਤੀ ਨੂੰ ਇੱਕ ਏਸੀ ਵੇਚਿਆ ਸੀ, ਜੋ ਕਿ ਕੁਝ ਖਰਾਬੀ ਕਰਨ ਲੱਗ ਪਿਆ, ਤਾਂ ਉਕਤ ਵਿਅਕਤੀ ਨੇ ਕੰਪਨੀ ਤੋਂ ਠੀਕ ਕਰਵਾਉਣ ਦੀ ਬਜਾਏ ਪ੍ਰਾਈਵੇਟ ਤੌਰ ਤੇ ਠੀਕ ਕਰਵਾ ਲਿਆ ਤੇ ਉਹ ਵਿਅਕਤੀ ਫਿਰ ਏਸੀ ਲੈ ਕੇ ਦੁਕਾਨ ਤੇ ਆਇਆ ਤੇ ਠੀਕ ਕਰਨ ਲਈ ਕਿਹਾ, ਜਦਕਿ ਏਸੀ ਦੀ ਗਰੰਟੀ 1 ਸਾਲ ਦੀ ਪੂਰੀ ਹੋ ਚੁੱਕੀ ਸੀ ਅਤੇ ਉਹ ਵਿਅਕਤੀ ਨੇ ਆਪਣੇ ਸਾਥੀਆਂ ਨਾਲ ਆ ਕੇ ਕੁੱਟਮਾਰ ਕੀਤੀ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਭਾਜੀ, ਅਰਜੁਨ ਚੌਹਾਨ ਜਿਹੜਾ ਜਗਜੀਤਪੁਰ ਦਾ ਆ, ਉਹਨੇ 8-10 ਮੁੰਡੇ ਲਿਜਾ ਕੇ ਮੇਰੇ ਤੇ ਹਮਲਾ ਕਰ ਦਿੱਤਾ।
ਕੀ ਕਾਰਨ ਸੀ ਹਮਲਾ ਕਰਨ ਦਾ?
ਸਰ, ਉਹ ਇੱਦਾਂ ਨਾ, ਇੱਕ ਪਹਿਲਾਂ ਹੀ ਵਾਸ਼ਿੰਗ ਮਸ਼ੀਨ ਲਗਾਈ ਸੀ, ਉਦੋਂ ਵੀ ਕਹਿੰਦੇ ਮੇਰੀ ਖਰਾਬ ਆ, ਮੈਂ YouTube 'ਤੇ ਪਾ ਦੇਣਾ। ਅਤੇ ਇਹ ਉਦੋਂ ਵੀ ਇੱਦਾਂ ਨਾ ਧੱਕੇ ਨਾਲ ਜ਼ਬਰਦਸਤੀ ਮੇਰੇ ਕੋਲ ਬਦਲ ਕੇ ਲੈ ਗਏ, ਦੋ ਵਾਰ ਮਸ਼ੀਨ ਬਦਲ ਕੇ ਲੈ ਗਏ। ਹੁਣ ਅੱਜ ਏਸੀ ਇਹ ਲਗਾਏ ਸੀਗੇ ਅਤੇ ਕਾਫੀ ਦੋ ਡੇਢ ਪੌਣੇ 10 ਸਾਲ ਪਹਿਲਾਂ। ਸਰ, ਇਹਨਾਂ ਨੇ ਮੈਨੂੰ ਨਾ ਅੱਜ ਤੱਕ ਪੈਸੇ ਦਿੱਤੇ, ਉਹ ਏਸੀ ਦੇ ਪੈਸੇ ਵੀ ਨਹੀਂ ਦਿੱਤੇ, ਚੈੱਕ ਬਾਊਂਸ ਹੋ ਗਿਆ, ਕੁਛ ਪੈਸੇ ਉਹਦੇ ਰਹਿੰਦੇ ਆ, ਇਹਨਾਂ ਦਾ ਬਾਊਂਸ ਚੈੱਕ ਮੇਰੇ ਕੋਲ ਆ ਸਰ। ਅਤੇ ਅੱਜ ਏਸੀ ਕਹਿੰਦੇ ਜੀ ਮੇਰਾ ਸਲੋਅ ਚੱਲਦਾ। ਮੈਂ ਕਿਹਾ ਤੁਸੀਂ ਕੰਪਲੇਂਟ ਨੰਬਰ ਦੇ ਦਿਓ, ਮੈਂ ਕੰਪਨੀ ਵਾਲਿਆਂ ਨੂੰ ਕਹਿ ਦਿੰਦਾ। ਮੈਂ ਕਿਹਾ ਦੁਕਾਨਦਾਰ ਦੀ ਨਹੀਂ ਵੈਸੇ ਗਰੰਟੀ ਹੁੰਦੀ, ਕੰਪਨੀ ਦੀ ਹੁੰਦੀ, ਅਸੀਂ ਕੰਪਨੀ ਨੂੰ ਕਹਿ ਦਿੰਦੇ, ਮੈਨੂੰ ਤਾਂ ਕੰਮ ਆਉਂਦਾ ਨਹੀਂ। ਕਹਿ ਰਿਹਾ ਤੇਰੇ ਤੋਂ ਲਿਆ, ਤੇਰੇ ਕੋਲ ਗਰੰਟੀ ਲੈਣੀ ਹੈ ਅਤੇ ਮੈਂ ਦੁਕਾਨ 'ਤੇ ਆਉਂਦਾ। ਅਤੇ ਧਮਕੀਆਂ ਦੇ ਕੇ ਵੀ ਮੈਂ ਧਮਕੀਆਂ ਦੇਣ ਲੱਗ ਪਏ, ਮੈਂ ਇੱਦਾਂ ਕਰ ਦੂੰ, ਉੱਦਾਂ ਕਰ ਦੂੰ, ਅਤੇ ਦੁਕਾਨ 'ਤੇ ਏਸੀ ਚੱਕ ਕੇ ਲਿਆਏ। ਅਤੇ ਮੈਂ ਰੋਟੀ ਖਾਣ ਗਿਆ ਸੀ, ਮੈਂ ਜਦੋਂ ਰੋਟੀ ਖਾ ਕੇ ਆਇਆ ਤਾਂ ਉਦੋਂ 8-10 ਮੁੰਡੇ ਬੈਠੇ ਸੀ। ਮੈਂ ਕਿਹਾ ਯਾਰ ਆਹ ਦੇਖੋ, ਦੁਕਾਨ 'ਤੇ ਲਿਖ ਕੇ ਵੀ ਲਾਇਆ, ਦੁਕਾਨਦਾਰ ਦੀ ਗਰੰਟੀ ਨਹੀਂ ਹੁੰਦੀ, ਉਹ ਤੁਹਾਡੇ ਬਿੱਲ 'ਤੇ ਵੀ ਲਿਖਿਆ ਕਿ ਗਰੰਟੀ ਕੰਪਨੀ ਦੀ ਹੁੰਦੀ, ਉਹ ਤੁਹਾਡੀ ਗਰੰਟੀ ਵੀ ਮੁੱਕ ਚੁੱਕੀ ਹੈ ਔਰ ਤੁਸੀਂ ਬਾਹਰੋਂ ਠੀਕ ਕਰਾਇਆ। ਜਦੋਂ ਬਾਹਰੋਂ ਠੀਕ ਕਰਾਉਣਾ ਭਾਜੀ, ਉਹਦੀ ਗਰੰਟੀ ਆਟੋਮੈਟਿਕਲੀ ਖਤਮ ਹੋ ਜਾਂਦੀ ਹੈ। ਇਹਨਾਂ ਨੇ ਬਾਹਰੋਂ ਖੁਦ ਠੀਕ ਕਰਾਇਆ ਵੀ ਕੰਪਨੀ ਨੂੰ ਪੈਸੇ ਨਾ ਦੇਣ ਪੈਣ, ਅਤੇ ਸਾਲ ਹੋ ਚੁੱਕਾ ਸੀ, ਸਾਲ ਦੀ ਗਰੰਟੀ ਹੁੰਦੀ, ਉਹਦੇ ਬਾਅਦ ਸਿਰਫ ਕੰਪਰੈਸ਼ਰ ਦੀ ਗਰੰਟੀ ਹੁੰਦੀ ਹੈ। ਅਤੇ ਇਹ ਕਹਿੰਦੇ ਜੀ ਮੇਰਾ ਕੰਪਰੈਸ਼ਰ ਹੀ ਖਰਾਬ ਆ। ਮੈਂ ਕਿਹਾ ਤੁਸੀਂ ਬਾਹਰੋਂ ਕਰਾ ਲਿਆ, ਕੰਪਨੀ ਵਾਲੇ ਤੰਗ ਕਰੂਗੇ ਤੁਹਾਨੂੰ। ਉਹਨਾਂ ਨੂੰ ਦੱਸੀ ਉਹਨਾਂ, ਮੈਂ ਤਾਂ ਇਹਨਾਂ ਦੀ ਹੈਲਪ ਕੀਤੀ ਵੀ ਕੰਪਨੀ ਤੁਸੀਂ ਦੱਸੀ, ਉਹਨਾਂ ਬਾਹਰੋਂ ਠੀਕ ਕਰਾਤਾ। ਕਹਿ ਰਿਹਾ ਤੇਰੇ ਕੋਲ ਬਦਲਾ ਬੰਦੇ ਲੈ ਕੇ ਆ ਗਏ। ਮੈਂ ਕਿਹਾ ਮੇਰੇ ਕੋਲ ਤਾਂ ਕੰਪਰੈਸ਼ਰ ਹੈ ਹੀ ਨਹੀਂ, ਮੈਂ ਤਾਂ।
ਉੱਥੇ ਜੋ ਵੀ ਬੰਦਿਆਂ ਨੇ ਹੱਥੋਂ ਪਾਈ ਕੀਤੀ ਆ ਜਾਂ ਮਾਰਕੁੱਟ ਕੀਤੀ ਆ, ਕੀ ਉਹ ਏਸੀ ਕਰਕੇ ਹੀ ਹੋਈ ਆ?
ਹਾਂਜੀ, ਏਸੀ ਕਰਕੇ।
ਕਿੰਨੇ ਬੰਦੇ ਸੀਗੇ ਭਾਜੀ?
ਕਿੰਨੇ ਬੰਦੇ ਸੀ ਜੀ ਉਹ?
ਮੇਰੇ ਖਿਆਲ 10 ਕੁ ਮੁੰਡੇ ਸੀਗੇ ਭਾਜੀ।
ਉਹਨਾਂ 'ਚੋਂ ਤੁਹਾਡੇ ਕੋਈ ਹੈਗਾ ਪਛਾਣ 'ਚ ਜਾਂ ਤੁਹਾਡੀ ਨਿਗਾਹ 'ਚ ਪਛਾਣ ਦੇ ਹੋ ਕਿਸੇ ਨੂੰ?
ਮੈਂ ਤਾਂ ਸਰ ਜੀ ਉਹਨੂੰ ਗਾਹਕ ਨੂੰ ਹੀ ਜਾਣਦਾ, ਅਰਜੁਨ ਚੌਹਾਨ ਨੂੰ। ਉਹ ਅੱਗੇ ਵੀ ਕਹਿੰਦੇ ਬਹੁਤ ਲੋਕਾਂ ਨੂੰ ਤੰਗ ਕਰ ਚੁੱਕਾ, ਉਹਦੇ ਪਿੰਡ ਦੇ ਬੰਦੇ ਵੀ ਕਹਿੰਦੇ ਆ।
ਕਿੱਥੋਂ ਦਾ ਰਹਿਣ ਵਾਲਾ ਜੀ ਉਹ? ਕਿੱਥੋਂ ਦਾ ਰਹਿਣ ਵਾਲਾ ਜੀ ਉਹ?
ਉਹ ਜਗਜੀਤਪੁਰ ਦਾ ਸਰ, ਉਹ ਸਾਰਿਆਂ ਨਾਲ ਲੜਦਾ।
ਅੱਛਾ ਜੀ।
ਤੇ ਤੁਹਾਡੇ ਤੇ ਕਿੰਨੇ ਜਣਿਆਂ ਨੇ ਹਮਲਾ ਕੀਤਾ ਟੋਟਲ?
10 ਜਣਿਆਂ ਨੇ ਕੀਤਾ ਜੀ, ਤੁਸੀਂ ਵੀਡੀਓ 'ਚ ਦੇਖ ਲਓ, ਵੀਡੀਓ ਹੈਗਾ ਮੇਰੇ ਕੋਲ।
CCTV ਕੈਮਰੇ 'ਚ ਰਿਕਾਰਡ ਹੈਗੀ ਆ?
ਹਾਂਜੀ ਹੈਗਾ ਸੀਸੀਟੀ ਕੈਮਰਾ। ਮੈਂ ਉਹ ਟੇਬਲ 'ਤੇ ਚੜ੍ਹ ਕੇ ਆਪਣੀ ਜਾਨ ਬਚਾਈ, ਮੈਂ ਪਿੱਛੇ ਨੂੰ ਆਇਆ, ਮੇਰੇ ਮੁੱਕੇ ਤੇ ਮੁੱਕੇ ਮਾਰੀ ਗਏ ਜੀ। ਮੈਂ ਉਹਦੇ ਉੱਤੋਂ ਕੋਟੇ ਉਹਦੇ ਉੱਤੋਂ ਜਦੋਂ ਮੈਂ ਟੇਬਲ 'ਤੇ ਚੜ੍ਹਿਆ ਬਚਣ ਲਈ, ਉੱਥੇ ਇਹਨਾਂ ਨੇ ਮੁੱਕੇ ਮਾਰੇ, ਮੈਂ ਟੇਬਲ ਤੋਂ ਡਿੱਗ ਪਿਆ।
ਦੁਕਾਨ 'ਚ ਭੰਨ ਤੋੜ ਵੀ ਹੋਈ ਕੋਈ?
ਦੁਕਾਨ ਦੀ ਭੰਨ ਕਿੰਨਾ ਕੁ ਨੁਕਸਾਨ ਹੋਇਆ ਦੁਕਾਨ ਦਾ?
ਦੇਖੋ, ਤਿੰਨ ਚਾਰ ਫਰਿੱਜਾਂ ਤੋੜ ਦਿੱਤੀਆਂ। ਮੈਂ ਤਾਂ ਬਾਕੀ ਦੇਖਿਆ ਨਹੀਂ, ਮੈਂ ਇੱਧਰ ਨੂੰ ਆ ਗਿਆ ਸਰ ਦਵਾਈ ਲੈਣ।
ਹੁਣ ਤੁਹਾਡੀ ਪ੍ਰਸ਼ਾਸਨ ਨੂੰ ਕੀ ਮੰਗ ਆ?
ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਸੀ?
ਪ੍ਰਸ਼ਾਸਨ ਸਰ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜੋ ਜੋ ਇਹਦੀ ਬਣਦੀ ਹੈ ਤੇ ਪੁਲਿਸ ਕਾਰਵਾਈ ਕੀਤੀ ਜਾਵੇ ਸਰ।
ਸ਼ਿਕਾਇਤ ਕੀਤੀ ਸੀ ਮੌਕੇ ਤੇ ਪੁਲਿਸ ਨੂੰ?
ਹਾਂਜੀ, ਮੈਂ ਪੁਲਿਸ ਸਟੇਸ਼ਨ ਗਿਆ ਸੀ, ਉਹ ਕਹਿੰਦੇ ਪਹਿਲਾਂ ਤੁਸੀਂ ਆਪਣੀ ਪਰਚਾ ਕਟਾ ਕੇ ਆ ਜਾਓ।
ਦੁਕਾਨ ਤੇ ਪੁਲਿਸ ਆਈ ਸੀਗੀ, ਕੰਪਲੇਂਟ ਕੀਤੀ ਸੀ ਜਦ?
ਹਾਂਜੀ, ਪੁਲਿਸ ਤੇ 100 ਨੰਬਰ ਤੇ ਮੈਂ ਫੋਨ ਕੀਤਾ ਵੀ ਉਹ ਕੁਛ ਦੇਰ ਬਾਅਦ ਜਦੋਂ ਪੁਲਿਸ ਵਾਲੇ ਆਏ ਉਦੋਂ ਤੇ ਮੈਂ ਕਿਹਾ ਕੁਛ ਦੇਰ ਹੁਣ ਠਹਿਰੋ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਪੁਲਿਸ ਨੂੰ ਬੁਲਾਇਆ ਤੇ ਫਿਰ ਉਹ ਦੌੜ ਗਏ ਕਾਰ ਦੇ ਵਿੱਚ।
ਦੁਕਾਨ ਦਾ ਨਾਮ ਕੀ ਹੈ ਤੁਹਾਡੀ ਦਾ?
Sial enterprise sir, Banga road ਚੌਂਕ ਦੇ ਵਿੱਚ।
ਹਾਂਜੀ, ਸੁਨੀਲ ਸਿਆਲ ਜੀ ਆਏ ਨੇ, ਮਾਰਕੁੱਟ ਦਾ ਮਾਮਲਾ ਹੈ, ਪੇਸ਼ੈਂਟ ਨੂੰ ਐਡਮਿਟ ਕਰ ਦਿੱਤਾ ਗਿਆ, MLR ਕਰ ਦਿੱਤੀ ਗਈ ਹੈ ਤੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ।
ਮੈਮ, ਸੱਟਾਂ ਕਿੰਨੀਆਂ ਕੁ ਸੱਟਾਂ ਲੱਗੀਆਂ? ਕੋਈ ਗੁੱਜੀ ਲੱਗੀ ਜਾਂ ਫਿਰ ਕੋਈ ਗੁੱਝੀਆਂ ਸੱਟਾਂ ਲੱਗੀਆਂ।
ਗੁੱਝੀਆਂ ਸੱਟਾਂ।